Diljit ਜੀ ਨੂੰ ਨਹੀਂ ਸੀ ਪਤਾ ਜਦੋਂ ਫਿਲਮ ਬਣ ਰਹੀ ਕਿ ਇੱਥੇ ਹਾਲਾਤ ਐਸੇ ਹੋ ਜਾਣਗੇ। ਸੋ ਪੂਰੇ ਭਾਰਤ ਦਾ ਫਖਰ ਹੈ, ਪੰਜਾਬੀਆਂ ਦਾ ਵੀ ਫਖਰ ਹੈ, ਲੇਕਿਨ ਪੂਰੇ ਭਾਰਤ ਦਾ ਫਖਰ ਹੈ। ਉਹ ਉੱਥੇ ਪਹੁੰਚ ਗਿਆ ਜਿੱਥੇ ਕੋਈ ਨਹੀਂ ਪਹੁੰਚਿਆ।
ਕਲਾਕਾਰਾਂ ਦਾ ਨਾ ਇਹ ਵੀ ਕਹਿਣਾ ਹੈ, ਉਹ ਕਹਿ ਰਹੇ ਨੇ ਕਿ ਲੱਖਾਂ ਗੀਤ ਨੇ ਜਿਹੜੇ ਪਾਕਿਸਤਾਨ ਤੋਂ ਸਾਡੇ ਇੱਧਰ ਆਏ ਨੇ। Mika Singh ਦੀ ਮੈਂ ਗੱਲ ਕਰਦਾ, ਤੁਹਾਡਾ ਪਰਿਵਾਰਕ ਰਿਸ਼ਤਾ। ਸੋਸ਼ਲ ਮੀਡੀਆ ਤੇ Diljit Dosanjh ਦਾ ਬਹੁਤ ਵਿਰੋਧ ਹੋ ਰਿਹਾ ਸਰਦਾਰ ਜੀ 3 ਫਿਲਮ ਕਰਕੇ, ਕਿਉਂਕਿ ਉਹ ਕਹਿ ਰਹੇ ਨੇ ਇਸ ਫਿਲਮ ਦੇ ਵਿੱਚ ਪਾਕਿਸਤਾਨੀ ਕਲਾਕਾਰ ਰਹੇ ਨੇ ਤੇ ਇਹ ਜਿਹੜੀ ਫਿਲਮ ਹੈ ਅਸੀਂ ਇੰਡੀਆ ਦੇ ਵਿੱਚ ਰਿਲੀਜ਼ ਨਹੀਂ ਹੋਣੀ। ਤੇ ਉੱਥੇ ਹੀ ਜਿਹੜੇ ਕਲਾਕਾਰ ਨੇ ਕੁਝ ਵਿਰੋਧ ਦੇ ਵਿੱਚ ਆ ਰਹੇ ਨੇ ਤੇ ਕੁਝ ਹੱਕ ਦੇ ਵਿੱਚ ਆ ਰਹੇ ਨੇ। ਤੇ ਪਦਮ ਸ਼੍ਰੀ Hans Raj Hans ਜੀ ਸਾਡੇ ਨਾਲ ਮੌਜੂਦ ਨੇ, Diljit ਦੇ ਹੱਕ ਦੇ ਵਿੱਚ ਆਏ ਨੇ, ਗੱਲਬਾਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ ਦੈਨਿਕ ਸਵੇਰਾ ਟੀਵੀ ਤੇ।
Thank you ਜੀ, thank you ਜੀ, thank you.
Diljit Dosanjh ਦਾ ਬਹੁਤ ਵਿਰੋਧ ਹੋ ਰਿਹਾ ਕਲਾਕਾਰਾਂ ਵੱਲੋਂ, ਕੁਝ ਕਲਾਕਾਰ ਹੱਕ ਦੇ ਵਿੱਚ ਵੀ ਆ ਰਹੇ ਨੇ, ਤੁਸੀਂ ਅੱਜ ਪੱਖ ਦੇ ਵਿੱਚ ਆਏ ਹੋ, ਤੁਹਾਡਾ ਕੀ ਕਹਿਣਾ ਇਸ ਬਾਰੇ?
ਮੇਰਾ ਇਹੀ ਕਹਿਣਾ ਕਿ ਵਤਨ ਨੂੰ ਪਿਆਰ ਕਰੋ, ਵਤਨ ਪ੍ਰਸਤ ਹੋਣਾ ਸਾਡਾ ਫਰਜ਼ ਵੀ ਹੈ, ਸਾਡੀ ਇਬਾਦਤ ਵੀ ਹੈ।
ਜੀ।
ਪਹਿਲੀ ਗੱਲ ਤਾਂ ਰੱਬ ਕਰੇ ਕਦੀ ਜੰਗਾਂ ਲੱਗਣ ਹੀ ਨਾ, ਜੰਗ ਦਾ ਨਾਂ ਹੀ ਭੈੜਾ ਹੈ। ਲੇਕਿਨ ਜੰਗ ਦੇ ਪਿੱਛੇ ਐਤਕੀ ਰੀਜ਼ਨ ਇਹ ਸੀ ਕਿ ਪਹਿਲਗਾਮ 'ਚ ਜੋ ਹੋਇਆ ਬਹੁਤ ਬੁਰਾ ਸੀ, ਉਹਦਾ ਮੈਸੇਜ ਅੱਛੀ ਤਰ੍ਹਾਂ ਪਹੁੰਚ ਗਿਆ ਸੀ।
ਜੀ।
ਲੇਕਿਨ ਨਾ ਉੱਥੇ ਦੀ ਆਵਾਮ, ਉੱਥੇ ਦੇ ਲੋਕ, ਨਾ ਇੱਥੇ ਦੇ ਲੋਕ ਕਸੂਰਵਾਰ ਹੈ।
ਜੀ।
ਕਸੂਰਵਾਰ ਉਹ ਆ ਕੁਛ ਇੱਕ ਲੋਕ ਜਿਨ੍ਹਾਂ ਨੇ ਉਹ ਵਾਕਿਆ ਕੀਤਾ, ਉਹਨਾਂ ਨੂੰ ਫੜੋ, ਉਹਨਾਂ ਨੂੰ ਜੋ ਸਜ਼ਾ ਬਣਦੀ ਦਿਓ। ਜੇ ਜੰਗ ਰੁਕ ਗਈ ਆ ਤੇ ਹੁਣ ਨਫ਼ਰਤ ਵੀ ਦੀਆਂ ਗੱਲਾਂ ਵੀ ਰੋਕੀਏ। Diljit ਜੀ ਨੂੰ ਨਹੀਂ ਸੀ ਪਤਾ ਜਦੋਂ ਫਿਲਮ ਬਣ ਰਹੀ ਕਿ ਇੱਥੇ ਹਾਲਾਤ ਐਸੇ ਹੋ ਜਾਣਗੇ। ਦੇਖੋ, ਕਰੋੜਾਂ ਰੁਪਈਏ ਅੱਜ ਕੱਲ੍ਹ ਲੱਗ ਜਾਂਦੇ ਆ, ਫਿਲਮ ਪ੍ਰੋਡਿਊਸਰ ਦਾ ਵੀ ਨੁਕਸਾਨ ਹੋਏਗਾ, Diljit ਜੀ ਦੇ ਇਮੇਜ 'ਤੇ ਵੀ ਹੋਏਗਾ ਫਰਕ। ਹਾਲਾਂਕਿ ਪੈਣਾ ਨਹੀਂ ਫਰਕ, ਜਿੰਨਾ ਉਹਨੂੰ ਨਿੰਦੋਗੇ ਉਨਾ ਹੀ ਉਹਨੇ ਉੱਪਰ ਕਰਨਾ ਜਾਣਾ। ਸੋ ਪੂਰੇ ਭਾਰਤ ਦਾ ਫਖਰ ਆ, ਪੰਜਾਬੀਆਂ ਦਾ ਵੀ ਫਖਰ ਆ, ਲੇਕਿਨ ਪੂਰੇ ਭਾਰਤ ਦਾ ਫਖਰ ਹੈ। ਉਹ ਉੱਥੇ ਪਹੁੰਚ ਗਿਆ ਜਿੱਥੇ ਕੋਈ ਨਹੀਂ ਪਹੁੰਚਿਆ।
ਜੀ।
ਪਾਪੂਲੈਰਿਟੀ ਨੂੰ ਅਗਰ ਦੇਖੀਏ, ਸਾਰੀਆਂ ਮੰਜ਼ਿਲਾਂ ਤੈਅ ਕਰ ਗਿਆ।
ਕਈ ਕਲਾਕਾਰਾਂ ਦਾ ਨਾ ਇਹ ਵੀ ਕਹਿਣਾ ਹੈ, ਉਹ ਕਹਿ ਰਹੇ ਨੇ ਕਿ ਲੱਖਾਂ ਗੀਤ ਨੇ ਜਿਹੜੇ ਪਾਕਿਸਤਾਨ ਤੋਂ ਸਾਡੇ ਇੱਧਰ ਆਏ ਨੇ, ਅਸੀਂ ਗਿਣਾ ਸਕਦੇ ਹਾਂ। ਮਿਊਜ਼ਿਕ ਜਿਹੜਾ ਕਹਿੰਦੇ ਵੱਧ ਪਾਕਿਸਤਾਨ ਤੋਂ ਇੱਥੇ ਆਇਆ ਆ। ਤੁਸੀਂ ਤਾਂ ਬਹੁਤ ਗੇੜਾ ਲਾਇਆ ਪਾਕਿਸਤਾਨ ਦੇ ਵਿੱਚ, ਬਹੁਤ ਤੁਸੀਂ ਮਿਊਜ਼ਿਕ ਸ਼ੋਅ ਕੀਤੇ ਨੇ, ਤੁਹਾਡਾ ਇਸ ਬਾਰੇ ਕੀ ਕਹਿਣਾ ਕਿ ਵਾਕਈ ਜਿਹੜਾ ਸੰਗੀਤ ਆ ਬਹੁਤ ਜ਼ਿਆਦਾ ਇੱਧਰ ਆਇਆ ਆਪਣੇ ਵੱਲ?
ਉਹ ਯਾਰ, ਖੁਸ਼ਬੂ ਨੂੰ ਨਹੀਂ ਰੋਕ ਸਕਦੇ। ਇੱਧਰੋਂ ਉੱਧਰ ਗਿਆ ਅਤੇ ਉੱਧਰੋਂ ਇੱਧਰ ਆਇਆ। ਇਹ ਕਲਚਰ ਇੱਕ ਹੈ ਨਾ। ਹੁਣ ਅਸੀਂ ਜਦੋਂ ਜੰਮੇ ਵਾਰਿਸ ਸ਼ਾਹ ਸੁਣ ਰਹੇ ਹਾਂ, ਮੀਆਂ ਮੁਹੰਮਦ ਬਖਸ਼ ਪੜ੍ਹ ਰਹੇ ਹਾਂ, ਅਤੇ ਉਹ ਉਹਨਾਂ ਨੂੰ ਔਰ ਉਹਨਾਂ ਨੇ ਰਮਾਇਣ ਵੀ ਦੇਖੀ ਹੋਈ ਹੈ, ਮਹਾਂਭਾਰਤ ਵੇਖੀ, ਇੰਡੀਅਨ ਫਿਲਮ ਕੋਈ ਛੱਡਦੇ ਹੀ ਨਹੀਂ। ਉਹ ਯਾਰ ਲੋਕੀ ਬਹੁਤ ਪਿਆਰੇ ਆ, ਇੱਧਰ ਵੀ ਉੱਧਰ ਵੀ। ਇਹ ਤਾਂ ਕੋਈ ਪਤਾ ਨਹੀਂ ਕਿਹੜੀਆਂ ਤਾਕਤਾਂ ਚਲਾ ਰਹੀਆਂ ਇਹਨਾਂ ਨੂੰ ਮੁਲਕਾਂ ਨੂੰ। ਇਸ ਕਰਕੇ ਬਦਕਿਸਮਤੀ ਹੈ ਇਸ ਖਿੱਤੇ ਦੀ, ਲੋਕਾਂ ਦਾ ਕੋਈ ਕਸੂਰ ਨਹੀਂ।
ਤੁਹਾਡੀ ਵੈਸੇ ਗੱਲ ਹੋਈ Diljit ਦੇ ਨਾਲ ਫੋਨ 'ਤੇ?
ਨਹੀਂ, ਮੇਰੀ ਗੱਲ ਤਾਂ ਕੋਈ ਨਹੀਂ ਹੋਈ ਅਜੇ। ਮੇਬੀ ਹੋ ਜਾਏਗੀ ਗੱਲ, ਹੋਵੇ ਨਾ ਹੋਵੇ, ਲੇਕਿਨ ਸੱਚੀ ਬਾਤ ਕਰਨੀ ਚਾਹੀਦੀ ਹੈ।
Mika Singh ਦੀ ਮੈਂ ਗੱਲ ਕਰਦਾ, ਤੁਹਾਡਾ ਪਰਿਵਾਰਕ ਰਿਸ਼ਤਾ।
ਛੱਡੋ ਯਾਰ।
ਜੀ ਜੀ ਅੱਛਾ, ਇਹ ਆਉਣ ਵਾਲੇ ਸਮੇਂ ਦੇ ਵਿੱਚ 1 ਅਗਸਤ ਨੂੰ
ਨਾ ਨਾ, ਮੇਰੇ ਬੱਚੇ ਆ ਸਾਰੇ, ਉਹ ਵੀ ਮੇਰੇ ਬੇਟਿਆਂ ਵਰਗੇ ਆ, ਮੈਂ ਕਿਸੇ ਦੇ ਬਾਰੇ ਨਾ।
ਜੀ। ਨਹੀਂ ਨਹੀਂ, ਮੈਂ ਅਮਰਿੰਦਰ ਗਿੱਲ ਦੀ ਕਰਨ ਲੱਗਾ ਸੀਗਾ ਗੱਲ। 1 ਅਗਸਤ ਨੂੰ ਉਹਨਾਂ ਦੀ ਵੀ ਫਿਲਮ ਆ ਰਹੀ ਹੈ ਚੱਲ ਮੇਰਾ ਪੁੱਤ 4, ਕਿਉਂਕਿ ਉਹਦੇ ਵਿੱਚ ਵੀ ਪਾਕਿਸਤਾਨੀ ਕਲਾਕਾਰ ਨੇ। ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਇਹ ਵੀ ਫਿਲਮ ਬੈਨ ਕੀਤੀ ਜਾਵੇ ਭਾਰਤ ਦੇ ਵਿੱਚ, ਫਿਰ ਉਦੋਂ ਤੁਹਾਡਾ ਪੱਖ ਕੀ ਹੋਏਗਾ?
ਮੇਰਾ ਕੀ ਪੱਖ ਹੋਏਗਾ? ਆਉਣ ਵਾਲੇ ਸਮੇਂ ਦੀ ਕਿਉਂ ਗੱਲ ਕਰਦੇ? ਹੁਣ ਅੱਜ ਦੀ ਗੱਲ ਕਰੋ, ਛੱਡੋ ਪਰੇ। ਆਉਣ ਵਾਲੇ ਦੀ ਸਮੇਂ ਦੀ ਗੱਲ ਹੀ ਨਾ ਕਰੋ। ਅਮਰਿੰਦਰ ਗਿੱਲ ਤਾਂ ਬਹੁਤ ਹੀ ਪਿਆਰਾ ਬੰਦਾ ਹੈ, ਮੈਨੂੰ ਤਾਂ ਉਹ ਤਾਂ ਮੇਰੇ ਬੇਟੇ ਨੂੰ ਵੀ ਪਹਿਲਾਂ ਉਹਨੇ ਜੀ ਦਿੱਤੀ ਸੀ ਬ੍ਰੇਕ। ਉਹਦੇ ਫਿਲਮਾਂ 'ਚ ਬੜੀ ਜਿਹੜੀ ਪੰਜਾਬੀ ਟਿਪੀਕਲ ਬੜੀ ਪਿਆਰੀ ਹੁੰਦੀ ਹੈ। ਕੋਸ਼ਿਸ਼ ਕਰ ਲਓ, ਥੋੜ੍ਹਾ ਡਿਲੇ ਕਰ ਲਓ, ਥੋੜ੍ਹੀ ਜਿਹੀ ਫਿਲਮ ਡਿਲੇ ਕਰਕੇ ਬਾਅਦ ਚ ਲਾ ਦਿਓ। ਆਪਾਂ ਵੀ ਨਾ ਜ਼ਿੱਦ ਕਰੀਏ। ਇਹ ਤਾਂ ਹੁਣ ਹੋ ਗਈ ਆ ਰਿਲੀਜ਼, ਚਲੋ ਅਮਰਿੰਦਰ ਸਾਹਿਬ ਤਾਂ ਰੋਕ ਸਕਦੇ ਆ, ਜੇ ਰੋਕ ਲੈਣ ਤਾਂ ਰੋਕ, ਵਧੀਆ। ਨਹੀਂ ਤਾਂ ਵੈਸੇ ਫਿਲਮਾਂ ਨੂੰ ਰੋਕਣਾ, ਗਾਣਿਆਂ ਨੂੰ ਰੋਕਣਾ, ਖੁਸ਼ਬੂ ਨੂੰ ਰੋਕਣਾ, ਜਿੰਨਾ ਮਰਜ਼ੀ ਰੋਕ ਲਓ, ਇਹ ਰੁਕਣੇ ਨਹੀਂ, ਇਹ ਨਹੀਂ ਰੁਕਣੇ।
ਸ਼ੁਕਰੀਆ ਗੱਲਬਾਤ ਕਰਨ ਲਈ।